ਦੋਸਤੋ, ਸਤਿ ਸ੍ਰੀ ਅਕਾਲ। ਅੱਜ ਫੇਰ ਸਰਪੰਚ ਸਾਹਿਬ ਨਾਲ ਕਰਦੇ ਹਾਂ ਗੱਲਾਂ ਬਾਤਾਂ। ਹੋਰ ਜੀ ਸਰਪੰਚ ਸਾਹਿਬ, ਠੀਕ ਹੋ ਜੀ?
ਠੀਕ ਠਾਕ ਜੀ, ਚੜ੍ਹਦੀ ਕਲਾ। ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ।
ਸਤਿ ਸ੍ਰੀ ਅਕਾਲ ਜੀ। ਸਰਪੰਚ ਸਾਹਿਬ, ਕਹਿੰਦੇ ਚਾਦਰ ਚੋਰਾਂ ਨੇ ਫੜ ਰੱਖੀ ਆ ਤੇ ਚਾਦਰ ਹੇਠ ਦੀ ਲੰਘ ਰਹੇ ਨੇ ਆਮ ਲੋਕ, ਝਵੀਆਂ ਲੈ ਲੈ ਕੇ ਪੈ ਰਹੇ ਨੇ ਪੰਜਾਬ ਦੀ ਜ਼ਰਖੇਜ਼ ਜ਼ਮੀਨ ਨੂੰ। ਲੈਂਡ ਪੂਲਿੰਗ ਦੀ ਸ਼ਾਹੀ ਅਜੇ ਸੁੱਕੀ ਨਹੀਂ ਸੀ, ਇੱਕ ਹੋਰ ਉਦਯੋਗ ਨੀਤੀ ਨੇ ਤਰਥੱਲੀ ਮਚਾ ਦਿੱਤੀ। ਕਹਿੰਦੇ ਨੇ ਕਾਰਪੋਰੇਟ ਲਾਣੇ ਨੂੰ ਹੋਰ ਪਾਵਰਾਂ ਦੇਣ ਦੀ ਗੱਲ ਕਰ ਰਹੇ ਨੇ। ਵੈਸੇ ਤਾਂ ਦੋ ਹਜ਼ਾਰ ਇੱਕੀ ਦੇ ਡਰਾਫਟ ਬਣੇ ਦੀਆਂ ਗੱਲਾਂ ਨੇ, ਜੇਕਰ ਪੰਜਾਬੀ ਚ ਕਹਿ ਲਈਏ ਤਾਂ ਇਕੱਠ ਤਾਂ ਸਾਧ ਦੀ ਭੂਰੀ ਤੇ ਆ। ਸਾਨੂੰ ਦੱਸੋ, ਸਹਿਕਾਰਤਾ ਸੇ ਸਮਰਿੱਧੀ ਕੀ ਔਰ ਕਿਸ ਬਲਾ ਦਾ ਨਾਂ, ਕੀ ਚੱਕਰ ਹੈ ਜੀ ਇਹ?
ਇਹ ਸੈਂਟਰ ਸਰਕਾਰ ਨੇ ਇੱਕ ਪਾਲਿਸੀ ਬਣਾਈ ਹੈ, ਸਹਿਕਾਰਤਾ ਸੇ ਸਮਰਿੱਧੀ ਕੀ ਓਰ, ਜਾਣੀ ਸਹਿਕਾਰਤਾ ਤੋਂ ਖੁਸ਼ਹਾਲੀ ਵੱਲ।
ਹਾਂਜੀ, ਠੀਕ ਹੈ ਜੀ। ਹੂੰ।
ਇਹ ਇਹਦੀ ਨਾ ਇੱਕ ਨੈਸ਼ਨਲ ਸਟੀਅਰਿੰਗ ਕਮੇਟੀ ਬਣਾਈ ਹੈ, ਜਿਹਦਾ ਚੀਫ ਹੋਊਗਾ ਗ੍ਰਹਿ ਮੰਤਰੀ ਤੇ ਸਾਰੀਆਂ ਸਟੇਟਾਂ ਦੇ ਐਮਐਲਏ ਇਹਦੇ ਮੈਂਬਰ ਹੋਣਗੇ।
ਠੀਕ ਹੈ ਜੀ। ਠੀਕ ਹੈ ਜੀ। ਹੂੰ।
ਇੱਕ ਯੂਨੀਅਨ ਮਿਨਿਸਟਰ ਸਹਿਕਾਰਤਾ ਨਾਲ ਸੰਬੰਧਿਤ ਇਹਦਾ ਹੋਊਗਾ ਜਾਣੀ ਅਹੁਦੇਦਾਰ।
ਠੀਕ ਹੈ ਜੀ।
ਗੱਲ ਇਹ ਹੈ ਵੀ ਜੇ ਮੰਨ ਲਓ ਉੱਥੇ ਮੁੱਖ ਮੰਤਰੀਆਂ ਨੂੰ ਕੋਈ ਜਦੋਂ ਮੀਟਿੰਗ ਹੁੰਦੀ ਆ ਕੋਈ ਦੇਣਾ, ਸਾਰਿਆਂ ਦੇ ਸੀਐਮ, ਤੇ ਉੱਥੇ ਕਿਸੇ ਨੂੰ ਕੋਈ ਜ਼ਰੂਰੀ ਨਹੀਂ ਵੀ ਉਹਨਾਂ ਦੀ ਗੱਲ ਮੰਨੀ ਜਾਵੇ, ਉਹ ਆਪਣੀ ਸਲਾਹ ਦੇ ਸਕਦੇ ਨੇ।
ਅੱਛਾ, ਸਾਰੇ ਸੂਬਿਆਂ ਦੇ ਸੀਐਮ ਹੋਣਗੇ ਜੀ। ਠੀਕ ਹੈ ਜੀ।
ਇਹ ਕੋਈ ਜ਼ਰੂਰੀ ਨਹੀਂ ਵੀ ਸਾਰਿਆਂ ਨੂੰ ਟਾਈਮ ਦੇਣ ਦਾ, ਸਾਰਿਆਂ ਨੂੰ ਪੁੱਛਣ।
ਹੂੰ।
ਜਾਣੀ ਇੱਕ ਕਿਸਮ ਦਾ ਸਹਿਕਾਰਤਾ ਦਾ ਗਲਾ ਘੁੱਟਣ ਵਾਲੀ ਗੱਲ ਹੈ, ਕਿਉਂਕਿ ਇੱਕ ਬੰਦੇ ਦੇ ਹੱਥ, ਦੋ ਬੰਦਿਆਂ ਦੇ ਹੱਥ ਪਾਵਰ ਦੇਤੀ, ਉਹ ਜਿਹੜੀ ਤੁਸੀਂ ਕਹੀ ਹੈ ਆਪਣੀ ਵੱਡੇ ਘਰਾਣੇ, ਆਪੇ ਹੌਲੀ ਹੌਲੀ ਉਹ ਕਾਬਜ਼ ਹੋ ਜਾਣਗੇ।
ਠੀਕ ਹੈ ਜੀ। ਹੂੰ, ਬਿਲਕੁਲ ਜੀ।
ਤੇ ਇਹਦਾ ਜਦੋਂ ਇਹਨਾਂ ਇਹ ਤੇ ਹਜੇ ਕੋਈ ਬੋਲਿਆ ਵੀ ਨਹੀਂ, ਕਿਸੇ ਸਿਆਸੀ ਪਾਰਟੀ ਦਾ ਅਜੇ ਤੱਕ ਕੋਈ ਬਿਆਨ ਨਹੀਂ।
ਹੂੰ ਹੂੰ।
ਤੇ ਜਿਹੜਾ ਤੁਸੀਂ ਦੋ ਹਜ਼ਾਰ ਇੱਕੀ ਦੇ ਸ਼ੁਰੂ ਚ ਬਣੇ ਬਿੱਲ ਦੀ ਗੱਲ ਕਰਦੇ ਹੋ, ਬਣੀ ਕਮੇਟੀ ਦੀ, ਉਹ ਹੈਗੀ ਸੀ ਕਿਸਾਨ ਅਤੇ ਕਾਮੇ ਭਲਾਈ ਕਮੇਟੀ।
ਹੂੰ, ਠੀਕ ਹੈ ਜੀ।
ਉਹਦੇ ਚ ਉਹਦਾ ਜਿਹੜਾ ਚੇਅਰਮੈਨ ਨੇ ਪੀਏਯੂ ਤੋਂ ਰਿਟਾਇਰ ਨੇ ਡਾਕਟਰ ਸੁਖਪਾਲ, ਉਹਨਾਂ ਨੇ ਬਹੁਤ ਮਿਹਨਤ ਕਰੀ ਉਹਨੂੰ ਬਣਾਉਣ ਵਾਸਤੇ।
ਹੂੰ, ਠੀਕ ਹੈ ਜੀ।
ਤੇ ਜਦੋਂ ਇਹ ਬਣ ਗਈ ਪਾਲਿਸੀ ਤਾਂ ਦੋ ਹਜ਼ਾਰ ਤੇਈ ਚ ਇਹ ਲਾਗੂ ਹੋ ਗਈ, ਜਾਣੀ ਬਣ ਕੇ ਤਿਆਰ ਹੋ ਕੇ ਵਿਧਾਨ ਸਭਾ 'ਚ ਪਹੁੰਚ ਗਈ, ਅਫਸਰਾਂ ਕੋਲੇ ਪਹੁੰਚ ਗਈ।
ਹੂੰ ਹੂੰ
ਸਤਾਈ ਹਜ਼ਾਰ ਇੱਕ ਸੌ ਅਠਾਨਵੇਂ ਲੋਕਾਂ ਤੋਂ ਇਹਦੇ ਬਾਰੇ ਰਾਏ ਲਈ ਗਈ।
ਹੂੰ।
ਦੋ ਸੌ ਗਿਆਰਾਂ ਪੰਨਿਆਂ ਦਾ ਇਹ ਸਾਰਾ ਕੁਝ।
ਅੱਛਾ ਜੀ।
ਹਾਂ, ਤੇ ਇਹ ਤਾਂ ਤੁਸੀਂ ਇੱਕ ਗੱਲ ਦੇਖੋ ਵੀ ਜਿਹੜੇ ਖੇਤੀ ਪ੍ਰਧਾਨ ਸੂਬਾ ਪੰਜਾਬ, ਪੰਜਾਬ ਨੂੰ ਜ਼ਿਆਦਾ ਤਾਂ ਹਰਿਆਣਾ ਪੰਜਾਬ ਹੀ ਆਉਣਗੇ ਤੇ ਸਹਿਕਾਰਤਾ ਲਹਿਰ ਨਾਲ ਜੁੜੇ ਹੋਏ ਨੇ।
ਬਿਲਕੁਲ ਜੀ।
ਅੱਠ ਲੱਖ ਕੋਆਪਰੇਟਿਵ ਸੁਸਾਇਟੀਆਂ ਨੇ, ਜਿਵੇਂ ਦੋ ਲੱਖ ਕ੍ਰੈਡਿਟ, ਛੇ ਲੱਖ ਨਾਨ ਕ੍ਰੈਡਿਟ ਨੇ ਸੁਸਾਇਟੀਆਂ ਨੇ ਜਿਹੜੀਆਂ, ਉਹ ਉਹ ਅੱਠ ਲੱਖ ਸੁਸਾਇਟੀਆਂ ਤੇ ਇਹਦਾ ਅਸਰ ਪੈਣਾ, ਕਿਉਂਕਿ ਉਹਨਾਂ ਨੇ ਤਾਂ ਜੋ ਮਰਜ਼ੀ ਫੈਸਲਾ ਕਰ ਦੇਣਾ ਉੱਥੇ, ਉਹਨਾਂ ਦਾ ਮੂੰਹੋਂ ਕੱਢਿਆ ਉਹੀ ਹੋ ਜਾਊਗਾ, ਜਾਣੀ ਬਿੱਲ ਬਣ ਜੂ, ਜਿਹੜਾ ਉਹਨਾਂ ਨੇ ਕਹਿਤਾ ਉਹੀ ਲਾ ਬਣ ਜੂਗਾ।
ਹਾਂ ਹਾਂ ਹੂੰ।
ਇਹ ਹੈ ਵੀ ਇਹ ਸਹਿਕਾਰਤਾ ਜਿਹਦੇ ਤੋਂ ਕਿਸਾਨੀ ਨੂੰ ਬਹੁਤ ਫਾਇਦਾ ਮਿਲਦਾ ਹੈ, ਸਹਿਕਾਰਤਾ ਦਾ ਗਲਾ ਘੁੱਟਣ ਵਾਲੀ ਗੱਲ ਹੈ।
ਬੋਲਣਾ ਚਾਹੀਦਾ ਇਹਦੇ ਤੇ ਸਾਰਿਆਂ ਨੂੰ, ਇਹਦੇ ਬਾਰੇ ਜਥੇਬੰਦੀਆਂ ਨੂੰ ਜਾਂ ਮੰਨ ਲਓ ਆਪਣਾ ਉਹਨਾਂ ਨੂੰ ਸਿਆਸੀ ਪਾਰਟੀਆਂ ਨੂੰ, ਕਿਸੇ ਨੇ ਅਜੇ ਤੱਕ ਇੱਕ ਲਫ਼ਜ਼ ਨਹੀਂ ਬੋਲਿਆ ਇਹਦੇ ਬਾਰੇ।
ਹੂੰ। ਇਹ ਵੈਸੇ ਤਾਂ ਜੀ ਜਿਹੜੇ ਤਿੰਨ ਕਾਲੇ ਕਾਨੂੰਨ ਬਣੇ ਸੀਗੇ, ਉਹਨਾਂ ਨੂੰ ਭੋਰ ਭੋਰ ਕੇ ਲਾਗੂ ਕਰਨ ਵਾਲੀ।
ਹਾਂ, ਅਸਲ 'ਚ ਕਦੇ ਕੁਛ ਕਰ ਦਿੰਦੇ ਨੇ, ਕਦੇ ਕੁਛ ਕਰ ਦਿੰਦੇ ਨੇ, ਉਹਨਾਂ ਨੂੰ ਭੋਰ ਭੋਰ ਕੇ ਲਾਗੂ ਕਰਨ ਵਾਲੀ ਗੱਲ ਹੈ।
ਬਿਲਕੁਲ ਜੀ। ਸਰਪੰਚ ਸਾਹਿਬ, ਇੱਕ ਸਾਨੂੰ ਇਹ ਵੀ ਦੱਸੋ ਵੀ ਲੈਂਡ ਪੂਲਿੰਗ ਵਿੱਚ ਜੋ ਜ਼ਮੀਨ ਦਾ ਨੋਟੀਫਿਕੇਸ਼ਨ ਹੋਇਆ, ਉਹਦੇ ਵਿੱਚ ਜ਼ਿਆਦਾਤਰ ਕਿਸਾਨਾਂ ਨੇ ਕਿਸਾਨ ਗੋਲਡ ਕਾਰਡ ਤਹਿਤ ਬਹੁਤ ਵੱਡੇ ਲੋਨ ਚੱਕੇ ਹੋਏ ਨੇ, ਉਹਨਾਂ ਦਾ ਕੀ ਬਣੂਗਾ ਜੀ?
ਉਹਨਾਂ ਦਾ ਬਣਨਾ ਕੀ ਹੈ, ਮੈਨੂੰ ਤਾਂ ਪਹਿਲੀ ਸ਼ੱਕ ਸੀ, ਕੱਲ ਫਿਰ ਪਤਾ ਲੱਗਿਆ ਜਦੋਂ ਜਿੰਨੇ ਲੋਕਾਂ ਨੇ ਇਕੱਲੇ ਗੋਲਡ ਕਾਰਡ ਕੀ, ਲੋਕਾਂ ਨੇ ਟਰੈਕਟਰ ਲਏ ਹੋਏ ਨੇ, ਲੋਕਾਂ ਨੇ ਲੋਨ ਲਏ ਹੋਏ ਨੇ, ਕਿਸੇ ਨੇ ਘਰ ਦਾ ਲੋਨ ਲਿਆ, ਕਿਸੇ ਨੇ ਕੁਛ।
ਹੂੰ।
ਜਾਂ ਤਾਂ ਸਰਕਾਰ ਇਹਦਾ ਕੁਛ ਕਰਦੀ ਵੀ ਲੋਕਾਂ ਨੂੰ ਲੋਨ ਹੀ ਮਾਫ ਕਰ ਦਿੰਦੀ, ਕੁਛ ਵੀ ਨਹੀਂ ਕਹਿੰਦੇ ਵੀ ਉਹ ਉਹਨਾਂ ਦੇ ਪਲਾਟ ਤੇ ਪਾ ਦੇਣਾ।
ਹੂੰ। ਅੱਛਾ, ਉਹਨਾਂ ਦੀ।
ਜਿਹੜਾ ਲੋਨ ਹੈ, ਜਿਹੜਾ ਬੰਦੇ ਨੂੰ ਪਲਾਟ ਦੇਣਾ, ਬੰਦੇ ਦੀ ਉਸੇ ਬੰਦੇ ਦੀ ਜ਼ਮੀਨ ਚੋਂ, ਕਿਸਾਨ ਦੀ ਚੋਂ ਉਹਦੇ ਤੇ ਪਾ ਦੇਣਾ, ਜਾਨੀ ਸਾਰਾ ਭਾਰ ਇੱਕ ਪਲਾਟ ਤੇ ਇਕੱਠਾ ਕਰਤਾ ਜਾਂ ਦੋ ਪਲਾਟਾਂ ਤੇ
ਅੱਛਾ, ਉਹ ਚੱਲ ਜਾਇਦਾਦ ਤੇ ਪਾ ਦੇਣਾ।
ਚੱਲ ਜਾਇਦਾਦ ਤੇ ਪਾ ਦੇਣਾ।
ਅੱਛਾ ਜੀ।
ਇਹ ਇਹ ਗੱਲ ਹੈ ਵੱਡਾ, ਇਹ ਬਹੁਤ ਵੱਡੀ ਗੱਲ ਹੈ ਜਿਹੜੀ ਤੁਸੀਂ ਅੱਜ ਆ ਕੇ ਕਰੀ। ਇਹ ਇਹ ਵੀ ਹਜੇ ਕਿਤੇ ਵਿਚਾਰੀ ਵਿਚੂਰੀ ਨਹੀਂ ਗਈ ਮੈਨੂੰ ਲੱਗਦਾ, ਇਹ ਹੈਗਾ ਨੀਤੀ 'ਚ ਲਿਖਿਆ ਹੈ, ਪਾਲਿਸੀ 'ਚ।
ਹੂੰ। ਲੈਂਡ ਪੂਲਿੰਗ ਨੂੰ ਲੈ ਕੇ ਕੋਈ ਹੋਰ ਪਟੀਸ਼ਨ ਵੀ ਪਈ ਹੈ ਜੀ?
ਹਾਂ, ਲੈਂਡ ਪੂਲਿੰਗ ਨੂੰ ਲੈ ਕੇ ਡਾਕਟਰ ਐਡਵੋਕੇਟ ਗਿੱਲ ਨੇ, ਗੁਰਦੀਪ ਸਿੰਘ ਗਿੱਲ ਐਡਵੋਕੇਟ ਨਹੀਂ ਹੈਗੇ, ਗੁਰਦੀਪ ਸਿੰਘ ਗਿੱਲ ਨੇ ਛੇ ਤਰੀਕ ਨੂੰ ਛੇ ਤਰੀਕ ਦਿੱਤੀ ਹੈ, ਕੋਰਟ ਨੇ ਪੰਜਾਬ ਸਰਕਾਰ ਨੂੰ ਨੋਟਿਸ ਕੀਤਾ, ਗੁਰਦੀਪ ਸਿੰਘ ਗਿੱਲ ਨੇ ਪਟੀਸ਼ਨ ਪਾਈ ਹੈ।
ਹੂੰ। ਹੂੰ।
ਉਹਨਾਂ ਨੇ ਉਹਦੇ 'ਚ ਇਹੀ ਕਰਿਆ ਵੀ ਕਿਸਾਨ ਜਥੇਬੰਦੀਆਂ ਨੂੰ, ਕਿਸਾਨਾਂ ਨੂੰ ਨਹੀਂ ਪੁੱਛਿਆ ਜਾ ਰਿਹਾ ਜਾਂ ਸੋਸ਼ਲ ਇੰਪੈਕਟ ਦੀ ਸੋਸ਼ਲ ਇੰਪੈਕਟ ਦੀ ਅਸੈਸਮੈਂਟ ਨਹੀਂ ਕਰਾਈ।
ਹੂੰ।
ਜਾਣੀ ਇਹ ਜਿਹੜਾ ਇਹ ਐਵੇਂ ਹੋਈ ਜਾਂਦਾ, ਉਹ ਉਹ ਕੋਰਟ ਉਹਨਾਂ ਨੇ ਆਪਦੇ ਇੰਡੀਵਿਜੂਅਲ ਪਾਈ ਆ, ਆਪਦੇ ਲੈਵਲ ਤੇ ਪਾਈ ਆ। ਦੋ ਦਿਨ ਆਪਾਂ ਗੱਲ ਕਰੀ ਸੀ, ਉਹ ਲੇਡੀਜ਼ ਨੇ ਪਾਈ ਆ, ਇੱਕ ਵਕੀਲ ਨੇ, ਇੱਕ ਸਮਾਜ ਸੇਵੀ, ਇੱਕ ਇਹਨੇ ਕੋਈ ਇਹਨੇ ਡਾਕਟਰ ਡਾਕਟਰ ਨੇ ਗੁਰਦੀਪ ਸਿੰਘ ਗਿੱਲ ਨੇ ਪਾਈ ਹੈ।
ਹੂੰ। ਹੂੰ। ਅੱਛਾ ਜੀ।
ਹਾਂਜੀ।
ਸਰਪੰਚ ਸਾਹਿਬ, ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਵੋਟਾਂ ਦਾ ਕੀ ਬਣ ਰਿਹਾ ਜੀ?
ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ,
ਹੂੰ।
ਇਹ ਊਂ ਤਾਂ ਡਿਊ ਸੀਗੀਆਂ, ਲੰਘ ਗਿਆ ਟਾਈਮ, ਉੱਤੋਂ ਦੀ ਲੰਘ ਗਿਆ।
ਹੂੰ।
ਹੁਣ ਇਹ ਕਹਿੰਦੇ ਨੇ ਵੀ ਪੰਜ ਅਕਤੂਬਰ ਤੱਕ ਚਰਚਾਵਾਂ ਚੱਲ ਰਹੀਆਂ ਨੇ ਵੀ ਪੰਜ ਅਕਤੂਬਰ ਤੱਕ ਕਰਾ ਦੇਣਗੇ, ਪਰ ਸਰਕਾਰ ਨੇ ਇੱਕ ਫੈਸਲਾ ਕਰ ਲਿਆ, ਹੋ ਰਿਹਾ ਉਹ ਲਾਗੂ, ਬਲਾਕਾਂ ਦਾ ਪੁਨਰਗਠਨ, ਜਿਵੇਂ ਕੋਈ ਪਿੰਡ ਕਿਸੇ ਪਾਸੇ ਕੱਢਣਾ ਗਲਤ ਪਿਆ ਹੋਇਆ ਜਾਂ ਐਂ ਕਰਕੇ ਸੈੱਟ ਕਰਕੇ, ਯਾਨੀ ਮਤਲਬ ਇਹ ਹੈ ਵੀ ਜਿਵੇਂ ਪਹਿਲੀਆਂ ਸਰਕਾਰਾਂ ਨੇ ਡੀਐਸਪੀ ਵਿਧਾਨ ਸਭਾ ਲੈਵਲ ਤੇ ਲਾਏ ਸੀ, ਹੁਣ ਇਹ ਕਹਿੰਦੇ ਵੀ ਬਲਾਕ ਨੂੰ ਜਿਹੜਾ ਬਲਾਕ ਹੈ ਉਹਨੂੰ ਇੱਕ ਐਮਐਲਏ ਲੈਵਲ ਤੇ ਕਰ ਦਿਓ, ਇੱਕ ਅਸੈਂਬਲੀ ਹਲਕੇ ਦੇ ਲੈਵਲ ਤੇ ਕਰ ਦਿਓ, ਵੀ ਇਹ ਨਾ ਹੋਵੇ ਵੀ ਇੱਕ ਬਲਾਕ ਦੂਜੀ ਅਸੈਂਬਲੀ ਹਲਕੇ ਜਿਵੇਂ ਪੈਂਦੇ ਨੇ ਪਿੰਡ ਪਹਿਲਾਂ ਤਾਂ, ਹੁਣ ਬਲਾਕ ਬਾਈ ਜੀ ਪਿੰਡ ਬਣਾਉਣ ਦਾ ਸਾਰਿਆਂ ਤੋਂ ਉਹ ਐਮਐਲਏ ਆਪੋ ਆਪਦੇ ਪਵਾ ਰਹੇ ਨੇ।
ਹੂੰ। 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 ਹੂੰ।
ਤੇ ਦੂਜੀ ਗੱਲ ਇਹ ਹੈ ਵੀ ਕੁਛ ਬਦਲੀਆਂ ਵੀ ਨੇ, ਜਿਵੇਂ ਨਾਂ ਬਦਲੇ ਨੇ, ਜਿਵੇਂ ਲੁਧਿਆਣਾ ਇੱਕ ਦੋ, ਮਲੇਰਕੋਟਲਾ ਸੀ ਇੱਕ ਦੋ, ਫਿਰ ਹੈ ਹੁਣ ਇੱਕ ਅਹਿਮਦਗੜ੍ਹ ਬਣਾਤੀ, ਇੱਕ ਮਲੇਰਕੋਟਲਾ ਬਣਾਤੀ।
ਹਾਂ,
ਤੇ ਇਹ ਗੱਲ ਇਹ ਹੈ ਵੀ ਹੁਣ ਚੋਣਾਂ ਦਾ ਵੀ ਹੋ ਰਿਹਾ ਵੀ ਵੀ ਕਰਾਉਣੀਆਂ ਨੇ, ਹੁਣ ਡਿਊ ਪਈਆਂ ਨੇ, ਪਰ ਇਹਦੇ ਵਾਸਤੇ ਜਿਹੜੇ ਇਹ ਬਲਾਕ ਬਦਲੀ ਅਦਲਾ ਬਦਲੀ ਹੋ ਰਹੀ ਹੈ, ਇਹਦੇ ਵਾਸਤੇ ਇਤਰਾਜ਼ ਨੇ ਜਿਹੜੇ ਇੱਕੀ ਦਿਨਾਂ ਦਾ ਟਾਈਮ ਵੀ ਦੇਣਾ ਹੁੰਦਾ।
ਮਲੇਰਕੋਟਲਾ ਨਵਾਂ ਜ਼ਿਲ੍ਹਾ। ਹੂੰ ਹੂੰ ਹੂੰ
ਹੁਣ ਜੇ ਇੱਕੀ ਦਿਨਾਂ ਦਾ ਉਹ ਟਾਈਮ ਦਿੱਤਾ, ਫਿਰ ਬਲਾਕਾਂ ਦਾ ਪੁਨਰਗਠਨ ਕਰਦੇ ਕਰਦੇ ਪਤਾ ਨਹੀਂ ਕਿੱਥੇ ਜਾਊਗੀ। ਦੂਜੀ ਗੱਲ, ਮੈਨੂੰ ਲੱਗਦਾ ਵੀ ਐਸਾ ਹਾਲ ਜਿਹੜੇ ਪੰਜਾਬ ਦੇ ਹਾਲਾਤ ਹੁਣ ਨੇ, ਸਰਕਾਰ ਇਲੈਕਸ਼ਨ ਕਰਵਾ ਵੀ ਨਹੀਂ ਕਰਵਾਉਣ ਬਾਰੇ ਸੋਚਦੀ ਨਹੀਂ, ਮੈਨੂੰ ਨਹੀਂ ਲੱਗਦਾ ਵੀ ਸੋਚੂ, ਕਿਉਂਕਿ ਤੁਸੀਂ ਵੀ ਸੋਚੋ ਵੀ ਕੀ ਤਾਂ ਹਾਲਾਤ ਨੇ, ਸਰਕਾਰ ਦੇ ਖਿਲਾਫ ਸਾਰਾ ਇਕਮੁੱਠ ਹੋ ਗਿਆ।
ਹੂੰ
ਆਹਾ ਚੌਵੀ ਤਰੀਕ ਵਾਲੇ ਜਿਹੜਾ ਹੋਣਾ ਚੌਵੀ ਅਗਸਤ ਨੂੰ ਧਰਨਾ ਜਿਹੜਾ, ਉਹ ਅਜੇ ਮੰਡੀ ਦੀ ਕਹਿ ਰਹੇ ਸੀ ਰਾਜੇਵਾਲ ਸਾਹਿਬ ਇੱਕ ਦਿਨ ਵੀ ਕਰਨਾ ਮੁੱਲਾਂਪੁਰ ਚਾਹੁੰਦੇ ਨੇ, ਉਹ ਵੀ ਸੈਂਟਰ ਚਾਹੁੰਦਾ ਪੰਜਾਬ ਦੇ, ਪਰ ਉੱਥੇ ਮੰਡੀ ਮੁੰਡੀ ਦੀ ਕੋਈ ਪ੍ਰੋਬਲਮ ਆ, ਸ਼ਾਇਦ ਜਗਰਾਉਂ ਹੋ ਜੇ ਉਹ, ਉਦੋਂ ਤਾਂ ਇਹ ਬਹੁਤ ਵੱਡਾ ਹੋ ਜਾਣਾ, ਰੋਜ਼ ਨਵੇਂ ਤੋਂ ਨਵਾਂ ਫਰੰਟ ਖੜਾ ਹੋ ਰਿਹਾ।
ਹਾਂਜੀ। ਮੈਨੂੰ ਇਹ ਵੀ ਲੱਗਦਾ ਸਰਪੰਚ ਸਾਹਿਬ ਵੀ ਸਰਕਾਰ ਆ ਜਿਮਨੀ ਚੋਣ ਤਰਨ ਤਾਰਨ ਦੀ ਜਿਹੜੀ ਆ ਰਹੀ ਹੈ, ਪਹਿਲਾਂ ਇਹ 'ਚ ਲੋਕਾਂ ਦਾ ਰੌ ਦੇਖਣਾ ਚਾਹੁੰਦੀ ਹੈ।
ਹਾਂ, ਪੇਂਡੂ ਲੋਕਾਂ ਨਾਲ ਤਾਂ ਹੋਣੀ ਜ਼ਿਆਦਾ ਸਿੱਧਾ ਪਿਆ ਨਾ ਬਲਾਕ ਲੈਵਲ ਤੋਂ, ਇਹ ਫੇਰ ਹੀ ਕਿਤੇ ਮੈਨੂੰ ਲੱਗਦਾ ਤੇਰੀ ਗੱਲ ਸਹੀ ਹੈ, ਬਲਾਕ ਸੰਮਤੀ ਦਾ ਤਾਂ ਫੇਰ ਹੀ ਕਰਨਗੇ, ਜ਼ਿਲ੍ਹਾ ਪ੍ਰੀਸ਼ਦ ਦਾ ਪਹਿਲਾਂ ਉਹ ਦੇਖਣਗੇ ਤਰਨ ਤਾਰਨ ਜਿਮਨੀ ਚੋਣ।
ਹੂੰ ਹੂੰ। ਚਲੋ ਠੀਕ ਹੈ ਜੀ ਸਰਪੰਚ ਸਾਹਿਬ, ਤੁਸੀਂ ਸਾਡੇ ਨਾਲ ਰੋਜ਼ ਵਿਚਾਰਾਂ ਕਰਦੇ ਹੋ, ਤੁਹਾਡਾ ਧੰਨਵਾਦ, ਸ਼ੁਕਰੀਆ। ਦਰਸ਼ਕਾਂ ਨੂੰ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗਦੀ ਆ ਤਾਂ ਸ਼ੇਅਰ ਜ਼ਰੂਰ ਕਰਿਆ ਕਰੋ, ਬਾਕੀ ਕਮੈਂਟ ਕਰਦੇ ਰਹੋ ਕਿਵੇਂ ਲੱਗਦੀ ਹੈ ਸਾਡੀ ਵੀਡੀਓ। ਧੰਨਵਾਦ ਜੀ, ਸ਼ੁਕਰੀਆ।
ਸਤਿ ਸ਼੍ਰੀ ਅਕਾਲ।